ਪਠਾਨਕੋਟ ਅੱਤਵਾਦੀ ਹਮਲੇ ਮਗਰੋਂ ਚਰਚਾ ਵਿੱਚ ਆਏ ਸਾਬਕਾ ਐਸਪੀ ਸਲਵਿੰਦਰ ਸਿੰਘ ਨੂੰ ਜਬਰ ਜਨਾਹ ਕੇਸ ਵਿੱਚ ਦਸ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਗੁਰਦਾਸਪੁਰ ਅਦਾਲਤ ਨੇ ਜਬਰ ਜਨਾਹ ਦੇ ਕੇਸ ਦਾ ਫੈਸਲਾ ਸੁਣਾਉਂਦਿਆਂ ਸਲਵਿੰਦਰ ਨੂੰ ਇਹ ਸਜ਼ਾ ਸੁਣਾਈ ਹੈ। ਸਲਵਿੰਦਰ ਤੇ ਮਹਿਲਾ ਨੇ ਜਬਰ ਜਨਾਹ ਦੇ ਇਲਜ਼ਾਮ ਲਾਏ ਸਨ। ਅਦਾਲਤ ਵੱਲੋਂ ਸਲਵਿੰਦਰ ਨੂੰ ਪੰਦਰਾਂ ਫਰਵਰੀ ਨੂੰ ਦੋਸ਼ੀ ਕਰਾਰ ਦਿੱਤਾ ਸੀ। ਇਸ ਮੌਕੇ ਤੇ ਸਲਵਿੰਦਰ ਸਿੰਘ, ਵਕੀਲ ਭੁਪਿੰਦਰ ਸਿੰਘ ਅਤੇ ਸ਼ਿਕਾਇਤਕਰਤਾ ਰਜਨੀਸ਼ ਕੁਮਾਰ ਨੇ ਕਿਹਾ।
Let's see, I am innocent, ਮੈਂ ਬਿਲਕੁਲ ਬੇਕਸੂਰ ਹਾਂ। ਇਹ ਮੈਂ ਅਪੀਲ ਕਰਨਾ, ਮੈਨੂੰ ਪੂਰਾ ਹੱਕ ਹੈ ਹਾਈ ਕੋਰਟ। ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ। ਬਸ, that's it.
Sir, ਤੁਸੀਂ ਕੀ ਸਮਝਦੇ ਹੋ ਜਿਹੜੀ ਸਜ਼ਾ ਹੋਈ ਹੈ ਇਹਦੇ ਵਿੱਚ?
ਨਾ ਕੋਈ ਹੈਗੀ ਸੀ ਇਹਦੇ ਵਿੱਚ ਕੋਈ ਐਵੀਡੈਂਸ, ਓਨਲੀ ਟੈਲੀਫੋਨ ਦੇ ਉੱਤੇ ਹੈਗੀ ਸੀ ਰਿਕਾਰਡਿੰਗ। ਰਿਕਾਰਡਿੰਗ ਮੇਰੀ ਆਈ ਨਹੀਂ, ਠੀਕ ਹੈ ਨਾ? ਨਾ ਰਿਕਾਰਡਿੰਗ ਆਈ ਹੈ, ਉਹ ਫਿਰ ਨੈਗੇਟਿਵ ਆਈ ਹੈ। ਹੋਰ ਕੋਈ ਪ੍ਰੂਫ ਨਹੀਂ ਕਿਤੇ ਦਾ, ਕਿਸੇ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਜਿਹੜੀ ਮੇਰੀ ਲਾਈਨ, ਨਾ ਕੋਈ ਕਾਰ ਰਿਕਾਰਡ ਹੈਗਾ, ਨਾ ਕਿਸੇ ਕਿਸਮ ਦਾ ਹੋਰ ਕੋਈ ਮੌਕੇ ਤੇ ਐਵੀਡੈਂਸ ਹੈ ਗਏ ਜਾਏ ਹੋਰ ਕਿਸੇ ਕਿਸਮ। ਬਾਕੀ ਮੈਨੂੰ ਹੱਕ ਪੂਰਾ ਅਪੀਲ ਕਰਨ ਦਾ, ਮੈਂ ਹਾਈ ਕੋਰਟ ਜਾਵਾਂਗਾ, that's it. ਉਹ ਉੱਪਰ ਵਾਲਾ ਜਾਣਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿੰਨੇ ਵਸਾਇਆ ਨਹੀਂ ਹੈ। ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ। ਹੁਣ
ਤੇ ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ।
ਮੈਂ ਬੇਗੁਨਾਹ, ਜੇ ਕੋਈ ਟੈਲੀਫੋਨ ਤੇ ਰੇਪ ਹੁੰਦਾ, ਕੋਈ ਦੱਸੋ ਲਾ ਹੈਗਾ?
ਡਿਟੇਲ ਨਹੀਂ।
ਕਿਸੇ ਡਿਟੇਲ ਨਹੀਂ, ਕੋਈ ਟੈਲੀਫੋਨ ਦੀ ਡਿਟੇਲ ਜਿਹਨਾਂ ਤੁਹਾਡੀ ਮੈਂ ਲਿੰਕ ਕਰਦੀ ਹੋਵੇ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ। ਫੇਕ ਐਵੀਡੈਂਸ ਕਿਸੇ ਦੇ ਲੜਕੀ ਦੇ ਕਹਿਣ ਨਾਲ ਥੋੜਾ ਕੁਝ ਹੋ ਜਾਏਗਾ ਕਿ ਉਹਨੇ ਕਹਿ ਤਾਂ ਉਹ ਤੁਹਾਡੇ ਖਿਲਾਫ ਵੀ ਕਹਿ ਸਕਦੀ ਹੈ ਕਿ ਹਾਂ, ਹਾਈ ਕੋਰਟ ਮੇਰਾ ਹੱਕ ਹੈ, ਮੈਂ ਜਾਵਾਂਗਾ।
तो आप आप हाई कोर्ट में जाएंगे इसके
ਔਰ ਮੈਂ ਜਦ ਤੱਕ ਲੜਦਾ ਰਹਾ, ਜਦ ਤੱਕ ਮੇਰੀ ਜਾਨ ਨਾ ਮੈਂ ਛੱਡਨੇ ਪ੍ਰਾਣ, ਭਾਵੇਂ ਮੈਂ ਸੁਪਰੀਮ ਕੋਰਟ ਵੀ ਜਾਣਾ ਪਵੇ, ਮੈਂ ਹੱਕ ਲੜਾਂਗਾ ਪੂਰੀ ਤਰ੍ਹਾਂ ਜਦ ਤੱਕ ਮੇਰੀ ਜਾਨ ਹੈਗੀ ਹੈ। ਹਾਰਦਾ ਨਹੀਂ ਮੈਂ, ਨਾ ਪਹਿਲਾਂ ਹਾਰਿਆ ਨਾ ਹੁਣ ਹਾਰਿਆ। ਪਹਿਲਾਂ ਵੀ ਠੀਕ ਸੀ, ਉਦੋਂ ਵੀ ਨਿਕਲ ਆਇਆ ਤੇ ਹੁਣ ਹੀ ਮੈਂ ਹਾਈ ਕੋਰਟ 'ਚ ਵੀ ਨਿਕਲਾਂਗਾ ਸਾਹਿਬ।
ਅੱਜ ਐਸਯੋਗ ਅਦਾਲਤ ਸਾਹਿਬ ਨੇ ਆਪਣਾ ਫੈਸਲਾ ਐਸਪੀ ਸਲਵਿੰਦਰ ਨੂੰ ਤਿੰਨ ਦੋਨਾਂ ਦੇ ਵਿੱਚ ਹੀ ਦੋਸ਼ੀ ਮੰਨਦੇ ਹੋਏ ਦਸ ਸਾਲ ਇੰਪ੍ਰਿਜ਼ਨਮੈਂਟ, ਪੰਜ ਸਾਲ ਇੰਪ੍ਰਿਜ਼ਨਮੈਂਟ ਕੀਤੀ ਹੈ ਲਗਾਇਆ। ਬਾਕੀ ਉਹਨਾਂ ਨੂੰ ਡਾਇਰੈਕਟ ਮੁਆਵਜ਼ਾ ਬਣਦਾ ਸਟੇਟ ਵੱਲੋਂ, ਜਿਹੜੇ ਦਫ਼ਤਰ ਆ ਉਹਦੇ ਵਿੱਚੋਂ ਜਾ ਕੇ ਦੇ ਸਕਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਹਦੇ ਵਿੱਚ ਬਾਰਾਂ ਗਵਾਹ ਭੁਗਤਾਏ ਗਏ, ਜਿਹਦੇ ਵਿੱਚ ਉਹਨਾਂ ਨੇ ਆਪਣੇ ਸੱਤ ਗਵਾਹ,
ਕਦੋਂ ਕਿਸੇ ਦੀ ਅਹ, ਸਜ਼ਾ ਸੁਣਾਈ ਗਈ?
ਹਾਂ, ਪੈਰਲਲ ਚੱਲੇਗੀ ਇਹ ਦੋਨੇ ਸੀ। ਦਸ ਸਾਲ ਜਿਹੜੀ ਹੈ ਉਹਨੂੰ, ਜਿਹਦੇ ਵਿੱਚ ਦੋਸ਼ੀ ਨੇ ਰੁੱਲ ਜਾਣਗੇ, ਪਰ ਜੱਜ ਸਾਹਿਬ ਨੇ ਕਿਹਾ ਜਿਹੜੀ ਤੁਹਾਡਾ ਕੀਤਾ, ਇਸ ਕਰਕੇ ਲਾਅ ਦੇ ਵਿੱਚ ਨਹੀਂ ਹੈਗੀ ਸਜ਼ਾ ਦੀ।
ਜਿਹੜੇ ਅਹ, ਦੋਸ਼ੀ ਨੇ ਉਹ ਆਵਾਂ ਤੇ ਮੈਂ ਅੱਗੇ।
ਕੋਰਟ ਨੇ ਉਹਨਾਂ ਨੂੰ, ਉਹਨਾਂ ਦਾ ਕਹਿਣਾ ਹੁਣ ਬੇਗੁਨਾਹ, ਕਿਉਂਕਿ ਕੋਰਟ ਨੇ ਉਹਨਾਂ ਨੂੰ ਤੱਥਾਂ ਦੇ ਆਧਾਰ ਜਿਹੜਾ ਉਹਨੂੰ ਦੋਸ਼ੀ ਮੰਨਿਆ।
ਸਲਵਿੰਦਰ ਸਿੰਘ ਨੇ ਕਿਹਾ ਕਿ ਉਹ ਸਬੂਤ ਪੇਸ਼ ਕੀਤੇ ਗਏ ਨੇ।
ਇੱਕ ਸਹਾਇਕ ਦਾ ਬਿਆਨ ਸੀ ਉਹ ਮੁੱਖ ਸੀ ਤੇ ਉਹਨਾਂ ਦੇ ਹਸਬੈਂਡ ਨੇ ਜੋ ਉਹਨਾਂ ਨੇ ਰਿਸ਼ਵਤ ਵੱਲੋਂ ਰਿਸ਼ਵਤ ਦਿੱਤੀ ਗਈ ਸੀ, ਪ੍ਰੂਫ ਇਕੱਠਾ ਕਰਦਾ ਸਿਰਫ ਆਡੀਓ ਦੇ ਵਿੱਚ, ਜਿਹੜੀ ਔਰਲ ਐਵੀਡੈਂਸ ਵੀ
ਕਹਿਣਗੇ ਪੰਦਰਾਂ ਸਾਲ ਦੀ ਟੋਟਲ ਉਹਨਾਂ ਨੂੰ।
ਸਾਲ ਆ, ਬਟ ਜਿਹੜੀ ਉਹ ਮੈਕਸਿਮਮ ਦੂਸਰੀ ਜਿਹੜੀ ਉਹਦੇ ਨਾਲ ਹੀ ਚੱਲੇਗੀ।
ਨੇ ਜੋ ਵੀ ਫੈਸਲਾ ਕੀਤਾ ਵਾ ਬੜੇ ਸੰਜੀਦਗੀ ਨਾਲ, ਹਰ ਪੱਖ ਤੋਂ ਢੰਗ ਨਾਲ। ਉਹਨਾਂ ਦੇ ਵਕੀਲਾਂ ਦੀਆਂ ਇਹ ਵੀ ਸੀ ਦਲੀਲਾਂ ਫਿਰ ਵੱਧ ਵਾ ਸਜ਼ਾ, ਪਰ ਘੱਟੋ ਘੱਟ ਦਸ ਸਾਲ ਬਣਦੀ ਸੀ, ਉਹਨਾਂ ਨੇ ਦਿੱਤੀ ਹੈ। ਮੈਂ ਮਾ- ਪ੍ਰੇਮ ਕੁਮਾਰ ਜੀ ਐਡੀਸ਼ਨਲ ਸੈਸ਼ਨ ਜੱਜ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਸਪੋਰਟਿੰਗ ਆਫੀਸਰ ਪੁਲਿਸ ਅਫਸਰ ਰਹੇ ਨੇ ਇਮਾਨਦਾਰ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਸੰਨ ਦੋ ਹਜ਼ਾਰ ਚੌਦਾਂ 'ਚ ਮਾਨਯੋਗ ਡੀਜੀਪੀ ਦਿਨਕਰ ਗੁਪਤਾ ਜੀ ਨੇ ਸਾਡੀ ਮਦਦ ਕੀਤੀ, ਅੱਜ ਉਹ ਡੀਜੀਪੀ ਬਣੇ ਨੇ, ਏਡੀਜੀਪੀ ਸੀ ਉਦੋਂ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਗੁਲਨੀਤ ਸਿੰਘ ਖੁਰਾਨਾ ਨੇ ਵੀ ਸਾਡੀ ਮਦਦ ਕੀਤੀ ਪਠਾਨਕੋਟ ਦੇ, ਆਈਪੀਐਸ ਐਸਐਸਪੀ ਮੋਗਾ ਲੱਗੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹਾਂ। ਇਮਾਨਦਾਰੀ ਦਾ ਤੇ ਸਾਨੂੰ ਇਨਸਾਫ ਜਿਹੜਾ ਵਾ, ਇਹਦਾ ਮਤਲਬ ਸਮਾਜ 'ਚ ਇਨਸਾਫ ਹੈਗਾ। ਜੇ ਕਰਪਟ ਅਫਸਰ ਨਾ ਹੋਣ ਜਾਂ ਕੋਈ ਨਾ ਵਿਕੇ, ਆਪਣਾ ਆਪ ਨੂੰ ਨਾ ਵੇਚੇ ਤੇ ਇਨਸਾਫ ਮਿਲ ਸਕਦਾ ਵਾ। ਇਹੋ ਹੀ ਬੇਨਤੀ ਹੈ ਵੀ ਲੜਦੇ ਰਹੋ ਤੇ ਕਾਮਯਾਬ ਮਿਲਦੀ ਮਿਲਦੀ ਹੈ। ਪਰਮਾਤਮਾ ਤੇ ਇੱਕ ਆਸ ਰੱਖ ਕੇ ਲੜੇ ਆ, ਕੋਈ ਸਾਡੀ ਪੈਰਵਾਈ ਕਰਨ ਵਾਲਾ ਨਹੀਂ, ਇੱਕ ਅਸੀਂ ਤੇ ਇੱਕ ਰੱਬ ਡੇ ਆ ਤੇ ਸਾਡੇ ਧਕਾਲਾ ਸਾਹਿਬ।